ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ ਸਾਰੇ? ਅੱਜ ਆਪਾਂ ਭੈਣਾਂ ਦੀ ਡਿਮਾਂਡ ਤੇ ਇੱਕ ਵੀਡੀਓ ਤਿਆਰ ਕੀਤੀ ਹੈਗੀ, ਕੋਟ ਕਾਲਰ ਕਮੀਜ਼ ਦੀ ਕਟਿੰਗ ਤੇ ਸਟਿਚਿੰਗ। ਸਟਿਚਿੰਗ ਮੈਂ ਦੇਖਦੀ ਹਾਂ, ਜੇ ਤਾਂ ਇਸ ਵੀਡੀਓ 'ਚ ਪਈ ਤਾਂ ਇਸੇ 'ਚ ਹੀ, ਤੇ ਨਹੀਂ ਫਿਰ ਮੈਂ ਅਗਲੇ 'ਚ ਪਾਉਂਗੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਫਿਰ ਮੈਨੂੰ ਸ਼ਾਰਟਕਟ ਕੰਮ ਤਾਂ ਦੱਸਣਾ ਨਹੀਂ ਆਉਂਦਾ ਹੈਗਾ, ਹਨਾ। ਵੀਡੀਓ ਲੰਬੀ ਹੋ ਜਾਂਦੀ, ਫਿਰ ਮੈਨੂੰ ਅਪਲੋਡ ਕਰਨ 'ਚ ਦਿੱਕਤ ਆਉਂਦੀ ਆ, ਮੈਨੂੰ ਫੋਨ ਦੀ ਥੋੜ੍ਹੀ ਦਿੱਕਤ ਚੱਲ ਰਹੀ ਹੈ। ਤੇ ਇਹਦੇ ਵਿੱਚ ਮੈਂ ਕਟਿੰਗ ਹੀ ਦੱਸੀ ਆ ਸਿਰਫ, ਕਮੀਜ਼ ਕਿਵੇਂ ਕੱਟ ਕਰਨਾ ਤੇ ਬਾਂਹ ਕਿਵੇਂ ਕੱਟ ਕਰਨੀ ਆ। ਤੁਸੀਂ ਭੈਣੋ ਕੱਟ ਕੇ ਰੱਖ ਲਓ, ਤੇ ਮੈਂ ਅੱਜ ਹੀ ਹੋ ਸਕਿਆ ਵੀਡੀਓ ਬਣਾ ਕੇ ਤਾਂ ਕੱਲ੍ਹ ਨੂੰ ਪਾ ਦੂੰਗੀ, ਉਹ ਤੁਸੀਂ ਦੇਖ ਲਿਓ ਹਨਾ ਵੀ ਕਿਵੇਂ ਤੁਹਾਨੂੰ ਸਹੀ ਲੱਗੀ, ਕਿਉਂਕਿ ਮੇਨ ਚੀਜ਼ ਤਾਂ ਕਟਿੰਗ ਦੀ ਹੁੰਦੀ ਹੈ ਨਾ। ਸਟਿਚਿੰਗ ਵੀ ਤੁਹਾਨੂੰ ਕਾਲਰ ਕਿਵੇਂ ਕੱਟਣਾ ਉਹ ਮੈਂ ਸਾਰਾ ਅਗਲੇ ਪਾਰਟ 'ਚ ਜ਼ਰੂਰ ਦੱਸੂੰਗੀ, ਕਿਉਂਕਿ ਵੀਡੀਓ ਮੇਰੇ ਕੋਲੋਂ ਜ਼ਿਆਦਾ ਲੌਂਗ ਨਾ ਹੀ ਤਾਂ ਬਣ ਰਹੀ ਹੈ, ਫੋਨ 'ਚ ਇਹਦੀ ਮੈਮਰੀ ਫੁੱਲ ਹੋ ਜਾਂਦੀ ਹੈ, ਥੋੜ੍ਹੀ ਪ੍ਰੋਬਲਮ ਚੱਲ ਰਹੀ ਹੈ। ਬਾਕੀ ਸਾਰੀਆਂ ਭੈਣਾਂ ਦਾ ਧੰਨਵਾਦ ਇੰਨਾ ਪਿਆਰ ਦੇਣ ਲਈ, thank you ਸਾਰੀਆਂ ਭੈਣਾਂ ਦਾ। ਆਪਣੇ ਕੋਲ ਹੈਗਾ ਕੱਪੜਾ 1 ਮੀਟਰ ਮੈਨੂੰ ਲੱਗਦਾ ਸ਼ਾਇਦ ਇਹ, ਹਾਂਜੀ 1 ਮੀਟਰ ਮੇਰੇ ਕੋਲੇ ਕੱਪੜਾ ਹੈਗਾ। ਚੌੜਾਈ ਇਹਦੀ ਹੈਗੀ 20 ਇੰਚ, ਕਿਉਂਕਿ ਮੈਨੂੰ 19 ਚਾਹੀਦਾ, ਮੇਰੀ ਹਿੱਪ ਹੈਗੀ 19 ਇੰਚ, ਮੈਨੂੰ ਸਿਰਫ 1 ਇੰਚ ਐਕਸਟਰਾ ਚਾਹੀਦਾ, ਕਿਉਂਕਿ ਇਹਦਾ ਆਪਾਂ ਗੋਲ ਘੇਰਾ ਕਰਨਾ। ਇਹਦੀਆਂ ਪੱਤੀਆਂ ਵਗੈਰਾ ਦੇਖ ਲਿਆ ਕਰੋ ਕਿੱਧਰ ਨੂੰ ਚੜ੍ਹ ਰਹੀਆਂ ਨੇ। ਉਹੀ ਸੇਮ ਪ੍ਰੋਸੈਸ ਆਪਾਂ ਜਿਵੇਂ ਆਪਾਂ ਨਾਰਮਲ ਕਮੀਜ਼ ਕੱਟਦੇ ਹਾਂ। ਬਾਕੀ ਭੈਣੋ ਤੁਸੀਂ ਕਟਿੰਗ ਕਰਨ ਵੇਲੇ ਕਾਣ ਕੂਣ ਦੇਖ ਲਿਆ ਕਰੋ ਕੱਪੜੇ ਦੇ ਵਿੱਚ। ਉਵੇਂ ਹੀ ਰੱਖਾਂਗੇ ਇਹਨੂੰ ਵੀ ਆਪਾਂ, ਮੂਹਰਲਾ ਮਗਰਲਾ ਵੱਡਾ ਛੋਟਾ ਪਾਸਾ। ਵੱਡਾ ਛੋਟਾ ਪਾਸਾ ਰੱਖਣਾ ਜ਼ਰੂਰੀ ਹੁੰਦਾ, ਜਿਹੜੀਆਂ ਭੈਣਾਂ ਨੂੰ ਪਤਾ ਤੇ ਜਿਹੜੀਆਂ ਨੂੰ ਨਹੀਂ ਪਤਾ ਭੈਣੋ, ਇੱਕ ਪਾਸਾ ਵੱਡਾ, ਮੂਹਰਲਾ ਪਾਸਾ ਛੋਟਾ, ਮਗਰਲਾ ਪਾਸਾ 1.5 ਇੰਚ ਵੱਡਾ ਰੱਖਿਆ ਕਰੋ। ਬਾਕੀ ਤੁਸੀਂ ਵੱਡਾ ਛੋਟਾ ਕਿਵੇਂ ਰੱਖਣਾ ਹੈ ਤੁਸੀਂ ਛਾਤੀ ਦੇ ਅਕੋਰਡਿੰਗ ਰੱਖ ਸਕਦੇ ਹੋ। ਕਾਲਰ ਬਣਾਉਣਾ, ਜਿਵੇਂ ਆਪਣਾ ਨਾਰਮਲ ਤੀਰਾ ਹੈਗਾ 7 ਇੰਚ, ਯਾਨੀ ਕਿ 6.5 ਆ ਮੇਰਾ, ਠੀਕ ਹੈ। ਆਪਾਂ ਇਹਦੇ ਨਾਲੋਂ 1.5 ਇੰਚ ਵਧਾ ਕੇ ਰੱਖਣਾ, ਜਿਵੇਂ ਕਿ 7 ਹੋ ਗਿਆ, 7 ਨਿਸ਼ਾਨ ਲਾ ਲਓ ਤੁਸੀਂ 7, ਤਾਂ ਮੈਨੂੰ ਚਾਹੀਦਾ ਇਹ 8, 8.5 ਬਹੁਤ ਹੈ। ਹੁਣ ਮੈਂ ਲਾਉਂਗੀ 8 ਇੰਚ, ਠੀਕ ਹੈ। ਤੇ ਮੋਢਾ ਜੇ ਆਪਾਂ 7 ਰੱਖਦੇ ਹਾਂ ਤਾਂ ਤੁਸੀਂ 7.5 ਵੀ ਰੱਖ ਸਕਦੇ ਹੋ, ਕਿਉਂਕਿ ਇਹਦੇ ਵਿੱਚ ਤੀਰਾ ਵੀ ਆਪਾਂ ਨੂੰ ਵੱਡਾ ਚਾਹੀਦਾ ਹੁੰਦਾ ਤੇ ਮੋਢਾ ਵੀ ਆਪਾਂ ਨੂੰ ਵੱਡਾ ਚਾਹੀਦਾ ਹੁੰਦਾ।
8-8 ਇੰਚ ਦੇ ਨਿਸ਼ਾਨ ਲਾ ਕੇ ਆਪਾਂ ਡੱਬਾ ਬਣਾ ਲਾਂਗੇ। ਜਿਵੇਂ ਹੁਣ ਆਪਣੀ ਛਾਤੀ ਕਿ 18 ਇੰਚ, ਤਾਂ ਆਪਾਂ 9 ਇੰਚ ਤੇ ਨਿਸ਼ਾਨ ਲਾ ਕੇ ਇਹਦੀ ਕਾਟ ਪਾ ਦਾਂਗੇ। ਹੁਣ ਤੁਸੀਂ ਪਲੇਟਾਂ ਲੈ ਲਓ, ਜੇ ਤੁਸੀਂ ਪਲੇਟਾਂ ਪਾਉਣੀਆਂ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਬਟ ਮੈਂ ਨਹੀਂ ਪਾਉਣੀਆਂ ਪਲੇਟਾਂ, ਮੈਂ ਨਹੀਂ ਪਾਉਂਦੀ ਪਲੇਟਾਂ, ਬੈਕ ਬੁੱਕ ਤੇ ਵੀ ਨਹੀਂ ਪਾਉਂਦੀ ਹੈਗੀ। ਬਸ ਇਹਦਾ ਆਪਾਂ ਕੀ ਕਰਨਾ, ਇਹ ਚੀਜ਼ ਕੱਲਾ ਮੋਢੇ ਦੀ ਕਟਾਈ ਕਰਨੀ ਆਪਾਂ। ਦੇਖੋ ਆਹ ਹੋ ਗਈ ਮੋਢੇ ਦੀ ਕਟਾਈ ਤੇ ਲੈਂਥ ਤੁਸੀਂ ਦੇਖ ਲਓ। ਇਹਦੇ ਵਿੱਚ ਪਲੇਟਾਂ ਮੈਂ ਪਾਉਣੀਆਂ ਨਹੀਂ ਹੈਗੀਆਂ। ਹੁਣ ਆਪਾਂ ਲਾਵਾਂਗੇ ਇਹਦਾ ਫਿਟਿੰਗ ਦਾ ਨਿਸ਼ਾਨ। ਜਿਵੇਂ ਕਿ ਹਿੱਪ ਦੀ ਲੰਬਾਈ ਆਉਂਦੀ ਹੈ ਮੇਰੀ 15 ਇੰਚ, 15 ਇੰਚ, 18 ਇੰਚ। ਹਿੱਪ ਦੀ ਚੌੜਾਈ ਹੈਗੀ ਆਪਣੀ 19 ਇੰਚ ਤੇ ਕਮਰ ਹੈਗੀ ਹੈਗੀ ਆਪਣੀ 14 ਤੇ ਬਟ ਆਪਾਂ ਥੋੜਾ ਲੂਜ਼ ਰੱਖਾਂਗੇ ਇਹਨੂੰ, 15 ਇੰਚ ਰੱਖਾਂਗੇ ਆਪਾਂ। ਫਿਟਿੰਗ ਦੇ ਨਿਸ਼ਾਨ ਆਪਾਂ ਨੀਚੇ ਵੀ ਲਾ ਲਾਂਗੇ। ਹੁਣ ਆਹ ਦੇਖੋ, ਜਿਵੇਂ ਕਿ ਮੈਂ ਰੱਖਿਆ ਸੀਗਾ ਇਹ ਟੋਟਲੀ 20 ਇੰਚ, ਮੈਨੂੰ ਚਾਹੀਦਾ ਸੀ 19 ਇੰਚ। ਇੱਥੇ ਆਪਾਂ ਕੱਟ ਪਾ ਲਾਂਗੇ। ਆਪਾਂ ਕੱਟ ਪਾ ਲਿਆ। ਹੁਣ ਆਪਣਾ ਖੁੰਝਾ ਹੈਗਾ ਗਾ ਇਹਦਾ, ਪਹਿਲਾਂ ਇਹ ਦੋਨੇ ਪਾਸੇ ਆਪਾਂ ਨੀਚੇ ਤੋਂ ਇੱਕੋ ਜਿਹੇ ਕਰ ਲੈਣੇ ਆ, ਠੀਕ ਹੈ। ਆ ਦੇਖੋ ਇੱਕੋ ਜਿਹਾ ਕਰ ਲਿਆ। ਹੁਣ ਆਪਾਂ ਇਹਦੀ ਗਲਾਈ ਪਾਵਾਂਗੇ ਇੱਥੋਂ। ਜਿਹੜਾ ਖੁੱਲਾ ਪਾਸਾ ਹੋਊਗਾ ਆਪਣੇ ਵਾਲੀ ਸਾਈਡ ਹੋਊਗਾ, ਉੱਥੋਂ ਆਪਾਂ 2.5 ਇੰਚ ਦਾ ਨਿਸ਼ਾਨ ਲਾਉਣਾ। ਜੇ ਤੁਸੀਂ ਜ਼ਿਆਦਾ ਗਲਾਈ ਪਾਉਣੀ ਆ ਤੁਸੀਂ 2.5 ਦਾ ਲਾ ਲਓ, ਜੇ ਤੁਸੀਂ ਘੱਟ ਗਲਾਈ ਪਾਉਣੀ ਆ ਤੁਸੀਂ 2 ਦਾ ਵੀ ਲਾ ਸਕਦੇ ਹੋ, ਠੀਕ ਹੈ। ਫਿਰ ਆਪਾਂ ਕੀ ਕਰਨਾ, ਇੱਥੋਂ ਆਪਾਂ ਲੈ ਕੇ ਆਉਣਾ ਬਿਲਕੁਲ ਨਾਲ ਨਾਲ। ਜੇ ਤਾਂ ਹੁਣ ਆਪਣੇ ਆਪ ਵੱਧ ਹੁੰਦਾ ਤਾਂ ਆਪਾਂ ਇੱਥੋਂ ਨਿਸ਼ਾਨ ਲਾ ਲੈਣਾ ਸੀ, ਠੀਕ ਹੈ। ਬਿਲਕੁਲ ਨਾਲ ਨਾਲ ਲੈ ਕੇ ਆਉਣਾ ਆਪਾਂ ਇੱਥੋਂ। ਇੱਥੇ ਆਪਾਂ ਕੱਟ ਪਾ ਲਿਆ। ਲਓ ਜੀ, ਆਹ ਹੋ ਗਿਆ ਆਪਣਾ ਗੋਲ ਘੇਰੇ ਵਾਲਾ ਤੇ ਕਾਲਰ ਵਾਲਾ ਕੁੜਤਾ। ਆਈ ਇਹਦੀ ਕਟਿੰਗ ਆ, ਹੋਰ ਇਹਦਾ ਕੁਝ ਨਹੀਂ ਹੈਗਾ। ਤੇ ਬਾਂਹ ਕਟਿੰਗ ਕਰਨ ਵੇਲੇ ਕੀ ਕਰਨਾ ਆਪਾਂ, ਪਹਿਲਾਂ ਤਾਂ ਜਿਹੜੀਆਂ ਵੀ ਆਪਣੀਆਂ ਪੱਤੀਆਂ ਹੁੰਦੀਆਂ ਨੇ ਜਾਂ ਆਪਣੇ ਕੋਲੇ ਪ੍ਰਿੰਟ ਵਾਲਾ ਸੂਟ ਹੁੰਦਾ, ਫਲਾਵਰ ਹੁੰਦੇ ਨੇ ਹਨਾ, ਉਹ ਤੁਸੀਂ ਦੇਖ ਲੈਣੇ ਵੀ ਉਹ ਕਿੱਧਰ ਜਾ ਰਹੇ ਆ, ਇੱਕ ਸਾਈਡ ਜਾ ਰਹੇ ਆ ਜਾਂ ਦੋਨੋਂ ਸਾਈਡ ਜਾ ਰਹੇ ਆ। ਹੁਣ ਜਿਵੇਂ ਕਿ ਮੇਰੇ ਇੱਕ ਸਾਈਡ ਜਾ ਰਿਹਾ, ਮੈਂ ਇਹ ਉੱਪਰ ਨੂੰ ਕੀਤਾ, ਇੱਦਾਂ ਹੀ ਮੈਂ ਕਮੀਜ਼ ਦਾ ਕੀਤਾ, ਇੱਦਾਂ ਹੀ ਮੈਂ ਬਾਂਹ ਦਾ ਕਰਨਾ। ਬਾਂਹ ਇਹਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ, ਇਹਦੇ ਵਿੱਚ ਜ਼ਰੂਰੀ ਨਹੀਂ ਹੈ ਵੀ ਆਪਾਂ 16 17 ਹੀ ਰੱਖਣੀ ਹੈ, ਜਿੰਨੀ ਤੁਹਾਡੇ ਕੋਲੇ ਕੱਪੜਾ ਬਚਦਾ ਉਨੀ ਤੁਸੀਂ ਰੱਖ ਸਕਦੇ ਹੋ। ਬਾਂਹ ਕੱਟਣ ਦਾ ਸਾਰਿਆਂ ਤੋਂ ਸੌਖਾ ਤਰੀਕਾ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ। ਜਿਵੇਂ ਕਿ ਮੇਰਾ ਮੋਢਾ ਹੈਗਾ 8 ਇੰਚ, ਠੀਕ ਹੈ, ਮੈਂ ਇੱਥੇ 8 ਇੰਚ ਤੇ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਮੈਂ ਕੀ ਕਰਨਾ, ਇੱਥੋਂ ਰੱਖਣਾ 3 ਇੰਚ ਤੇ ਇੱਥੇ, ਤੇ 8 ਦਾ ਅੱਧ ਹੋ ਗਿਆ 4 ਇੰਚ, ਇੱਥੇ ਮੈਂ 4 ਤੇ ਨਿਸ਼ਾਨ ਲਾ ਲੈਣਾ। ਦੇਖੋ ਹੁਣ ਮੈਂ ਕੀ ਕਰਨਾ, ਇੱਥੋਂ ਗਲਾਈ ਦਿੰਦੇ ਹੋਏ ਲੈ ਕੇ ਜਾਣਾ, 4 ਦੇ ਨਾਲ ਇਹਨੂੰ ਮਿਲਾ ਦੇਣਾ।
ਠੀਕ ਹੈ ਜੀ। ਆਹ ਹੋ ਗਈ ਆਪਣੀ ਬਾਂਹ ਤਿਆਰ। ਫਿਰ ਆਪਾਂ ਅੱਗੇ ਤੋਂ ਦੇਖ ਲੈਣੀ ਆ ਵੀ ਅੱਗੇ ਤੋਂ ਆਪਾਂ ਕਿਵੇਂ ਰੱਖਣੀ ਆ, ਖੁੱਲੀ ਰੱਖਣੀ ਆ ਜਾਂ ਭੀੜੀ ਰੱਖਣੀ ਆ, ਠੀਕ ਹੈ। ਜਿਵੇਂ ਕਿ ਮੇਰੀ ਬਾਂਹ 17 ਹੀ ਤਿਆਰ ਰਹਿੰਦੀ ਹੈ, ਮੇਰੇ ਕੋਲ ਇਹ ਕੱਪੜਾ ਥੋੜਾ ਹੀ ਸੀ, ਤਾਂ ਇਹ ਮੈਂ ਅੱਗੇ ਤੋਂ ਖੁੱਲੀ ਹੀ ਰੱਖੂੰਗੀ। ਹੁਣ ਭੈਣੋ ਮੈਂ ਕਾਟ ਪਾਉਂਦੀ ਹੁੰਦੀ ਹੈਗੀ ਬਾਂਹ ਦੀ ਤੇ ਕਮੀਜ਼ ਦੀ ਬਾਅਦ ਦੇ ਵਿੱਚ। ਮੇਰੇ ਕੋਲੇ ਕਮੈਂਟ ਆਇਆ ਭੈਣ ਦਾ, ਹੁੰਦੀ ਆ ਕਮੀਜ਼ ਦੀ ਤੇ ਬਾਂਹ ਦੀ। ਪਹਿਲਾਂ ਮੈਂ ਗਲਾ ਜੜਦੀ ਹਾਂ, ਪਲੇਟਾਂ ਪਾਉਣੀਆਂ, ਫਿਰ ਫਿਟਿੰਗ ਵਾਲੀ ਸੀਨ ਮਾਰ ਕੇ ਫਿਰ ਮੈਂ ਕਾਟ ਪਾਉਣੀ ਆ ਕਮੀਜ਼ ਦੀ ਬਣਾ ਕੇ, ਠੀਕ ਹੈ। ਤੇ ਬਾਂਹ ਦੀ ਵੀ ਮੈਂ ਇੱਦਾਂ ਕਾਟ ਪਾ ਕੇ ਰੱਖ ਲੈਂਦੀ ਹਾਂ, ਉਸ ਤੋਂ ਬਾਅਦ ਮੈਂ ਬਾਅਦ 'ਚ ਪਾਉਣੀ ਆ ਜਦੋਂ ਆਪਾਂ ਬਾਂਹ ਜੜਦੇ ਹਾਂ। ਬਟ ਮੈਨੂੰ ਕਈ ਭੈਣਾਂ ਦੇ ਸਵਾਲ ਸੀ ਵੀ ਤੁਸੀਂ ਨਹੀਂ, ਸਾਨੂੰ ਤੁਸੀਂ ਪਹਿਲਾਂ ਹੀ ਪਾਉਣੀ ਦੱਸੋ, ਹੈ ਨਾ। ਤਾਂ ਹੁਣ ਮੈਂ ਤੁਹਾਡੇ ਕਰਕੇ ਇਹਨਾਂ ਨੂੰ ਕਹਿਰੇ ਕਹਿਰੇ ਕਰ ਲੈਂਦੀ ਹਾਂ। ਆਹ ਦੇਖੋ, ਆਈਂ ਆਪਾਂ ਰੱਖਣਾ ਨਾ, ਇਹ ਐਂ ਆਪਾਂ ਰੱਖ ਲਿਆ। ਹੁਣ ਆਪਾਂ ਕੀ ਕਰਨਾ, ਇੱਥੋਂ ਘੁਮਾ ਜਦੋਂ ਸੱਚ ਹਾਂ ਇੱਕ ਚੀਜ਼ ਹੋਰ, ਜਦੋਂ ਆਪਾਂ ਬਾਂਹ ਦੀ ਜਾਂ ਮੋਢੇ ਦੀ, ਕਮੀਜ਼ ਦੇ ਮੋਢੇ ਦੀ ਲੰਬਾਈ ਨਾਪਦੇ ਆ ਨਾ, ਉਦੋਂ ਆਪਾਂ ਇਹਨੂੰ ਐਂ ਕਰਕੇ ਇੱਥੋਂ ਐਂ ਕਰ ਕਰਕੇ ਲੈ ਕੇ ਆਉਣਾ ਹੁੰਦਾ, ਐਂ ਨਹੀਂ ਲੈ ਕੇ ਆਉਣਾ ਹੁੰਦਾ ਸਿੱਧਾ ਹੀ। ਜਿਵੇਂ ਜਿਵੇਂ ਆਪਣੀ ਸ਼ੇਪ ਬਣੀ ਹੋਈ ਹੈ, ਜਿਵੇਂ ਕਿ ਮੇਰੀ ਹੈਗੀ 8 ਇੱਥੋਂ ਆ, ਠੀਕ ਹੈ। ਮੈਂ ਹੁਣ ਜੇ ਸੀਨ ਲਾਉਂਗੀ ਤਾਂ ਮੈਂ ਆਹ ਚੀਜ਼ ਤੋਂ ਇੱਥੋਂ ਐਂ ਕਰਕੇ ਬਾਂਹ ਦਾ ਸਿਲਾਈ ਲਾਉਂਗੀ ਨਹੀਂ। ਹੁਣ ਮੈਂ ਕੀ ਕਰੂੰਗੀ, ਇੱਥੋਂ 8 ਤੋਂ ਲੈ ਕੇ ਹੋਏ ਇਹਦੀ ਕਾਟ ਪਾ ਦੂੰਗੀ, ਯਾਨੀ ਕਿ 8 ਕੋਲੋਂ ਤਿਰਛਮਾ ਰੱਖ ਕੇ ਉਦੋਂ 1.5 ਇੰਚ ਉੱਪਰ ਚੱਕ ਕੇ ਮੈਂ 1 ਇੰਚ ਦੀ ਕਾਟ ਪਾ ਦਿੰਦੀ ਹਾਂ ਬਾਂਹ ਦੀ। ਹੁਣ ਇਹਨੂੰ ਕੀ ਕਰਨਾ, ਹੁਣ ਇਹਨੂੰ ਚੱਕ ਕੇ ਬੇਸ਼ੱਕ ਤੁਸੀਂ ਉੱਪਰ ਰੱਖ ਲਓ ਇਹਦੇ। ਆਹ ਦੇਖੋ, ਆਈਂ ਆਪਾਂ ਕਹਿਰਾ ਰੱਖਿਆ ਸੀ, ਇਹ ਆਈਂ ਆਪਾਂ ਰੱਖਿਆ ਸੀ। ਹੁਣ ਇਹਨੂੰ ਆਪਾਂ ਚੱਕ ਕੇ ਇਹਦੇ ਉੱਪਰ ਰੱਖ ਕੇ ਦੂਸਰੀ ਬਾਂਹ ਦੀ ਵੀ ਕਾਟ ਪਾ ਦਿਓ। ਕਾਟ ਤਾਂ ਐਂ ਵੀ ਪੈ ਜਾਂਦੀ ਹੁੰਦੀ ਆ ਜੇ ਆਪਾਂ ਐਂ ਰੱਖ ਕੇ ਦੋਨਾਂ ਦੇ ਪਾਈਏ ਤਾਂ, ਪਰ ਪਤਾ ਕਈ ਵਾਰ ਕੀ ਹੁੰਦਾ, ਇਹ ਹੁੰਦਾ ਵੀ ਆਪਣੇ ਕੋਲੋਂ ਦੋਨੇ ਪੱਲੇ ਉਲਟ ਧਰੇ ਜਾਂਦੇ ਆ, ਫਿਰ ਮੁੜ ਕੇ ਬੇਲਾ ਹੱਥ ਨਹੀਂ ਆਉਂਦਾ। ਮੇਰੀ ਸੋਚ ਤਾਂ ਇਹੀ ਹੈ। ਆਪਾਂ ਕਰਦੇ ਹਾਂ ਇਹਦੇ ਗਲੇ ਦੀ ਕਟਿੰਗ। ਇਹਦੇ ਵਿੱਚ ਆਪਾਂ ਕਾਲਰ ਲਾਵਾਂਗੇ, ਕੋਟ ਕਾਲਰ। ਆਪਾਂ ਕਿਵੇਂ ਕਰਨਾ, ਆਪਾਂ ਇੱਥੋਂ ਲਾਵਾਂਗੇ 2.75 ਤੇ ਇਸ ਲੋਟ ਲਾਵਾਂਗੇ ਆਪਾਂ 3.5, 3.25 ਰੱਖ ਲਓ ਵਾਧੂ ਆ, 2.75 ਤੇ ਇਸ ਲੋਟ ਲਾਵਾਂਗੇ ਆਪਾਂ 3.25। ਹੁਣ ਇਹਦੇ ਤੇ ਆਪਾਂ ਪਾਉਣੀ ਆ ਕਾਟ, ਜਿਵੇਂ ਆਪਾਂ ਗਲਾ ਕੱਟਦੇ ਹੁੰਦੇ, ਇਹ ਆਪਾਂ ਮੂਹਰਲੇ ਉਹਦਾ ਕੱਟਣਾ ਗਾ, ਠੀਕ ਹੈ। ਆ ਦੇਖੋ, ਇਹਦੀ ਆਪਾਂ ਕਟਿੰਗ ਕਰ ਦਾਂਗੇ। ਜਦੋਂ ਆਪਾਂ ਕਾਲਰ ਲਾਉਣਾ ਹੈ ਨਾ, ਹਾਈ ਨੈਕ ਕਾਲਰ ਲਾਉਣਾ, ਉਹਦੇ ਲਈ ਆਪਾਂ ਨੂੰ ਆਹ ਚੀਜ਼ ਵੱਡੀ ਰੱਖਣੀ ਪੈਂਦੀ ਹੈ। ਜੇ ਆਪਣੀ 7 ਆ ਤਾਂ ਆਪਾਂ ਰੱਖਾਂਗੇ ਇਹਨੂੰ 8.5, 1.5, 1.75 ਇੰਚ ਵਧਾ ਕੇ। ਹੁਣ ਮੈਂ ਇਸ ਲੋਟ ਲਾਇਆ 2.75, ਇਸ ਲੋਟ ਲਾਇਆ ਮੈਂ 3.25, 3.25 ਲਾ ਲਓ, 3 ਰੱਖ ਲਓ, ਜਿੰਨਾ ਮਰਜ਼ੀ ਰੱਖ ਲਓ। ਉਸ ਤੋਂ ਬਾਅਦ ਕੀ ਕਰਨਾ, ਨੀਚੇ 8 ਇੰਚ ਆਪਾਂ ਨਿਸ਼ਾਨ ਲਾਵਾਂਗੇ।
7 ਲਾ ਲਓ ਜਾਂ 8 ਲਾ ਲਓ। ਤੇ ਇਹਨੂੰ ਆਪਾਂ ਇੱਥੋਂ ਕਰਕੇ ਕਟਿੰਗ ਕਰ ਦਾਂਗੇ ਇਹਦੀ। ਪਹਿਲਾਂ ਆਪਾਂ ਇਹਦੀ ਕਟਿੰਗ ਕਰਦੇ ਹਾਂ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇੱਕ ਕੱਪੜਾ ਲੈਣਾ। ਮੇਰੇ ਕੋਲ ਇਹਦੇ ਨਾਲ ਦਾ ਕੱਪੜਾ ਹੈ ਨਹੀਂ ਸੀਗਾ ਤੇ ਉਹਦੇ 'ਤੇ ਆਪਾਂ ਪੇਪਰ ਪੇਸਟਿੰਗ ਲਾ ਲੈਣੀ ਹੈ, ਠੀਕ ਹੈ। ਇਹ ਮੈਂ ਹੋਰ ਕਲਰ ਦਾ ਕੱਪੜਾ ਲੈਤਾ ਗਾ। ਹੁਣ ਆਪਾਂ ਕੱਪੜਾ ਲੈ ਕੇ ਇਹਦੇ ਉੱਪਰ ਪੁੱਠੀ ਆਪਾਂ ਸ਼ਰਟ ਰੱਖਣੀ ਆ। ਹੁਣ ਆਪਾਂ ਇਹ ਲਾਉਣੀ ਕਿਵੇਂ ਆ? ਦੇਖੋ, ਆਪਾਂ ਇੱਥੇ ਕੱਟ ਪਾ ਲਿਆ, ਠੀਕ ਹੈ। ਜੇ ਤਾਂ ਤੁਸੀਂ ਪਹਿਲਾਂ ਕੱਚਾ ਕਰਨਾ, ਤੁਸੀਂ ਕੱਚਾ ਵੀ ਕਰ ਸਕਦੇ ਹੋ, ਬਟ ਮੈਨੂੰ ਕੱਚਾ ਕੁੱਚਾ ਕਰਨ ਦੀ ਐਡੀ ਕੋਈ ਖਾਸ ਜ਼ਰੂਰਤ ਨਹੀਂ। ਮੈਂ ਜਿਹੜਾ ਕੱਟ ਪਾਇਆ ਸੀ ਉਹਦੇ ਨਾਲ ਨਾਲ ਸਿਲਾਈ ਲਾਉਂਗੀ ਸੀਗੀ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਨੂੰ ਵਿੱਚੋਂ ਕਟਿੰਗ ਕਰ ਦਾਂਗੇ। ਹੁਣ ਆਪਾਂ ਇਹਨੂੰ ਕਰਾਂਗੇ ਫੋਲਡ ਅੰਦਰਲੇ ਪਾਸੇ। ਆਪਾਂ ਇੱਥੇ ਬਰੀਕ ਸਿਲਾਈ ਲਾ ਲਾਂਗੇ। ਸਿਲਾਈ ਲਾ ਕੇ ਤੇ ਇਹਦੇ ਉੱਪਰ ਵੀ ਆਪਾਂ ਸਿਲਾਈ ਲਾ ਲਾਂਗੇ ਇੱਕ ਵਾਰ, ਜਿਹੜਾ ਕਿ ਇਹ ਨਾਲ ਚਿਪਕ ਜੇ। ਬਾਕੀ ਜੋ ਵੀ ਆਪਣਾ ਫਾਲਤੂ ਕੱਪੜਾ ਹੋਊਗਾ ਉਹਦੀ ਆਪਾਂ ਕਟਿੰਗ ਕਰ ਦਾਂਗੇ। ਦੂਜੇ ਪਾਸੇ ਵੀ ਆਪਾਂ ਐਂ ਕਰ ਲਾਂਗੇ। ਬਸ ਇਹਦੀ ਕਟਿੰਗ ਕਰਕੇ ਹੁਣ ਆਪਾਂ ਬੈਕ ਵਾਲੇ ਪੱਲੇ ਨਾਲ ਜੋੜਾਂਗੇ ਇਹਨੂੰ।
ਬੈਕ ਵਾਲੇ ਪੱਲੇ ਨਾਲ ਇਹਨੂੰ ਆਪਾਂ ਕਿਵੇਂ ਜੋੜਨਾ, ਠੀਕ ਹੈ। ਇੱਥੇ ਆਪਣਾ ਕੱਟ ਪਾਇਆ ਹੋਇਆ ਸੀ ਵੀ ਇਹ ਬੈਕ ਆ, ਤੇ ਇਹਨੂੰ ਆਪਾਂ ਐਵੇਂ ਧਰ ਲੈਣਾ। ਤੇ ਜਿਹੜਾ ਆਪਾਂ ਅੰਦਰ ਕੱਪੜਾ ਲਾਇਆ ਸੀਗਾ, ਜਦੋਂ ਹੁਣ ਆਪਾਂ ਜੜਾਂਗੇ ਇਹਨੂੰ ਐਂ ਕਰਕੇ ਅੰਦਰ ਫੋਲਡ ਕਰ ਦਿਓ, ਕਿਉਂਕਿ ਬਾਅਦ 'ਚ ਤੇ ਆਪਾਂ ਤਰਪਾਈ ਕਰਵਾ ਲਾਂਗੇ। ਆਈਂ ਇੱਧਰ ਕਰਨਾ। ਬਾਕੀ ਮੇਰੇ ਕੋਲੇ 2-3 ਕਮੈਂਟ ਆਏ ਸੀ ਭੈਣਾਂ ਦੇ ਵੀ ਤੁਸੀਂ ਟੂਲਿਪ ਸਲਵਾਰ ਦੀ ਵੀਡੀਓ ਪਾਓ। ਹਾਂ ਭੈਣੋ, ਮੈਂ ਪਾਉਣੀ ਆ ਵੀਡੀਓ ਤਾਂ, ਬਟ ਮੈਂ ਨਾ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਘਰੇ। ਆ ਦੇਖੋ, ਆਪਣਾ ਹੋ ਗਿਆ ਇੰਨਾ ਕੁ ਤਿਆਰ। ਤੇ ਹੁਣ ਆਪਾਂ ਕੱਟਾਂਗੇ ਇਹਦੇ ਕਾਲਰ। ਹੁਣ ਆਪਾਂ ਕਾਲਰ ਕੱਟਣੇ ਆ, ਆਪਾਂ ਦੇਖਣੇ ਆ ਪਹਿਲਾਂ ਵੀ ਆਪਣੇ ਕਿੰਨੇ ਕਾਲਰ ਬਣਦੇ। ਇਹਨੂੰ ਆਪਾਂ ਐਂ ਕਰਕੇ ਸਿੱਧਾ ਕਰ ਲਓ ਆਪਣੀ ਤਰਫ। ਮੇਰੇ ਕੋਲੇ ਕਾਲਰ ਚਾਹੀਦਾ ਮੈਨੂੰ 15-16 ਇੰਚ ਦਾ। 16 ਇੰਚ ਦਾ ਆਪਾਂ ਨੂੰ ਕਾਲਰ ਚਾਹੀਦਾ। ਕਾਲਰ ਆਪਾਂ ਕਿਵੇਂ ਕੱਟਣਾ ਹੈਗਾ? ਕਾਲਰ ਕੱਟਣ ਵੇਲੇ ਆਪਾਂ ਕੀ ਕਰਨਾ, ਆਪਾਂ ਬੁਕਰਮ ਲੈ ਲੈਣੀ ਹੈ ਜਾਂ ਪੇਪਰ ਪੇਸਟਿੰਗ ਲੈ ਲੈਣੀ ਹੈ। ਮੇਰੇ ਕੋਲ ਚੌੜੀ ਬੁਕਰਮ ਹੈ ਨਹੀਂ ਸੀ, ਮੇਰੇ ਕੋਲ 2-2 ਇੰਚੀ ਬੁਕਰਮ ਸੀ। ਮੈਂ ਇਹਨਾਂ ਨੂੰ ਜੋੜ ਲਾ ਕੇ ਇਹ ਟੋਟਲ ਬਣਾ ਲਿਆ ਬੁਕਰਮ ਮੈਂ 5.5 ਇੰਚ। ਮੈਂ ਇਹਨੂੰ ਇਦਾਂ ਕਰਕੇ ਡਬਲ ਫੋਲਡ ਕਰ ਲੂੰਗੀ। ਬੁਕਰਮ ਦੀ ਚੌੜਾਈ ਲੈਤੀ ਹੈ, ਮੈਨੂੰ ਲੱਗਦਾ ਮੈਂ 16 ਇੰਚ, ਮੈਂ ਦੇਖਿਆ ਨਹੀਂ ਹਜੇ, ਦੇਖਦੀ ਹਾਂ ਫਿਰ ਦੱਸਦੀ ਹਾਂ। ਬੁਕਰਮ ਦੀ ਚੌੜਾਈ ਲੈਤੀ ਆ ਮੈਂ 17 ਇੰਚ। ਤੇ ਆਪਾਂ ਕੀ ਕਰਨਾ, ਆ ਦੇਖੋ ਜਮਾ ਇੱਕੋ ਜਿਹੀ ਬੁਕਰਮ ਹੋਊਗੀ ਨਾ। ਕਾਲਰ ਦਾ ਆਪਾਂ ਆਹ ਚੀਜ਼ ਕਿੰਨੀ ਰੱਖੀ ਸੀਗੀ, 2.75 ਇੰਚ। 2.75 ਇੰਚ ਤੇ ਇੱਕ ਨਿਸ਼ਾਨ ਲਾ ਲਓ ਆਪਾਂ। ਫਿਰ ਉਸ ਤੋਂ ਕਰਨਾ 1 ਇੰਚ ਉੱਚਾ, ਜਿਵੇਂ ਕਿ ਆ ਹੋ ਗਿਆ ਇੱਥੇ, ਠੀਕ ਹੈ। ਫਿਰ ਆਪਾਂ ਇਹਨੂੰ ਐਂ ਕਰਕੇ ਇੱਥੋਂ ਤੁਸੀਂ ਦੇਖੋ ਜਿੰਨਾ ਤੁਹਾਨੂੰ ਕਾਲਰ ਚਾਹੀਦਾ, ਜਿਵੇਂ ਕਿ ਮੈਨੂੰ ਕਾਲਰ ਚਾਹੀਦਾ ਹੈਗਾ 16 ਇੰਚ, ਠੀਕ ਹੈ। 16 ਇੰਚ ਲੰਬੀ ਐਵੇਂ ਕਰਕੇ ਨਿਸ਼ਾਨ ਲਾ ਲਓ। ਹੁਣ ਕੀ ਕਰਨਾ, ਹੁਣ ਆਪਾਂ ਇੱਥੋਂ ਨਿਸ਼ਾਨ ਲਾਉਣਾ ਐਵੇਂ ਕਰਕੇ ਜਮਾ ਸਿੱਧਾ, ਜਿੰਨਾ ਆਪਾਂ 16 ਇੰਚ ਲਾਇਆ ਸੀ ਨਾ, ਆਹ ਨਿਸ਼ਾਨ ਨੂੰ ਆਪਾਂ 16 ਇੰਚ ਦੇ ਨਾਲ ਮਿਲਾ ਦੇਣਾ। ਦੇਖੋ ਹੁਣ ਇੱਥੋਂ ਆਪਾਂ ਲੈਣਾਗਾ 3.5, ਆਹ ਬੰਦ ਵਾਲਾ ਪਾਸਾ ਹੋ ਗਿਆ, ਇੱਥੋਂ ਆਪਾਂ ਲੈਣਾ 3.5, ਇੱਥੋਂ 3.5 ਤੋਂ ਐਂ ਕਰ ਦਾਂਗੇ ਆਪਾਂ।
ਹੁਣ ਰਹਿ ਗਈ ਆਪਣੀ ਕਾਲਰ ਦੀ ਚੁੰਝ, ਤੁਸੀਂ ਕਿਵੇਂ ਕੱਢਣੀ ਹੈ? ਕਾਲਰ ਦੀ ਚੁੰਝ ਮੈਂ ਕੱਢਣੀ ਹੈ ਨਾਰਮਲੀ, ਜ਼ਿਆਦਾ ਨਹੀਂ ਕੱਢਣੀ ਮੈਂ। ਆਪਣਾ ਇੱਥੋਂ 16 ਸੀਗਾ, 16 ਤੋਂ ਹੀ ਚੱਕਣਾ ਆਪਾਂ। ਆਹ ਵਾਲਾ ਹੋ ਗਿਆ ਇੱਥੋਂ 16 ਦਾ ਨਿਸ਼ਾਨ, ਇੱਥੋਂ ਆਪਾਂ ਚੱਕਾਂਗੇ ਐਵੇਂ ਕਰਕੇ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਕਟਿੰਗ ਜੇ ਤੁਸੀਂ ਆਹ ਵਾਲੀ ਚੀਜ਼ ਤੋਂ ਗਲਾਈ ਦੇਣੀ ਹੈ, ਤੁਸੀਂ ਗਲਾਈ ਵੀ ਦੇ ਸਕਦੇ ਹੋ। ਜੇ ਤੁਹਾਨੂੰ ਗਲਾਈ ਦੇਣੀ ਵਧੀਆ ਨਹੀਂ ਲੱਗਦੀ ਤਾਂ ਉਹ ਤੁਹਾਡੀ ਇੱਛਾ ਨਾ ਵੀ ਤੁਸੀਂ ਕਿਵੇਂ ਕਰਨੀ ਹੈ। ਜੇ ਆਪਣੇ ਕੋਲੇ ਬੁਕਰਮ ਜਾਂ ਪੇਪਰ ਪੇਸਟਿੰਗ ਸਹੀ ਹੋਵੇ ਨਾ, ਫੇਰ ਨਹੀਂ ਇੰਨਾ ਉਹ ਪੈਂਦਾ। ਆਹ ਦੇਖੋ, ਆਹ ਹੋ ਗਿਆ ਆਪਣੇ ਕਾਲਰ ਦੀ। ਕਾਲਰ ਨੂੰ ਕੱਪੜੇ 'ਤੇ ਅਟੈਚ ਕਰਨ ਲਈ ਆਪਾਂ ਨੂੰ ਡਬਲ ਫੋਲਡ ਕੱਪੜਾ ਚਾਹੀਦਾ ਹੋਊ। ਆਪਾਂ ਸਿੰਗਲ ਵੀ ਲੈ ਸਕਦੇ ਹਾਂ, ਬਟ ਮੈਨੂੰ ਡਬਲ ਵਧੀਆ ਲੱਗਦਾ ਤਾਂ ਮੈਂ ਡਬਲ ਫੋਲਡ ਹੀ ਲਾਉਂਗੀ ਇਹਨੂੰ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਕੱਪੜਾ ਜੇ ਤੁਹਾਡੇ ਕੋਲ ਨਾਲ ਦਾ ਹੈਗਾ, ਤੁਸੀਂ ਨਾਲ ਦਾ ਲੈ ਸਕਦੇ ਹੋ। ਜੇ ਤੁਸੀਂ ਮੈਚਿੰਗ ਲਾਉਣਾ, ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਠੀਕ ਹੈ। ਮੇਰੇ ਕੋਲ ਇਹਦੇ ਨਾਲ ਦਾ ਹੀ ਪਿਆ ਸੀਗਾ। ਆਪਾਂ ਇਹਨੂੰ ਪ੍ਰੈਸ ਨਾਲ ਚੰਗੀ ਤਰ੍ਹਾਂ ਚਿਪਕੇ ਲਾਂਗੇ। ਚਿਪਕੇਣਾ ਇਹ ਚੰਗੀ ਤਰ੍ਹਾਂ ਹੀ ਹੈ, ਕਿਉਂਕਿ ਬਾਅਦ 'ਚ ਇਹਦੀ ਹਲ ਚੱਲ ਹੋ ਜਾਂਦੀ ਹੈ। ਸਿਲਾਈ ਲਾਉਣੀ ਜ਼ਰੂਰੀ ਹੈ ਇਹਦੇ ਉੱਪਰ। ਜ਼ਿਆਦਾਤਰ ਮੈਂ ਸਿੰਗਲ ਕੱਪੜੇ 'ਤੇ ਲਾਉਣੀ ਹੁੰਦੀ ਹਾਂ, ਬਟ ਅੱਜ ਮੈਂ ਆਖਿਆ ਨਾ ਫਿਰ ਟਾਈਮ ਜ਼ਿਆਦਾ ਲੱਗ ਜੂਗਾ। ਆਪਾਂ ਕੀ ਕਰਨਾ, ਆਪਾਂ ਹੁਣ ਜਿਹੜੀ ਆਹ ਵਾਲੀ ਚੀਜ਼ ਆਪਣੀ ਹੈ ਨਾ ਛੋਟੀ ਆ, ਉੱਥੋਂ ਆਪਾਂ ਸਿਲਾਈ ਲਾਉਣ ਲੱਗ ਜਾਣਾ ਇਹਦੇ ਉੱਪਰ। ਇੱਦਾਂ ਕਰਕੇ ਆਪਾਂ ਸਿਲਾਈ ਲਾਉਣ ਲੱਗ ਜਾਂਗੇ। ਸਿਲਾਈ ਤੁਸੀਂ ਦੇਖ ਲਓ, ਪੈਰ ਪੈਰ ਦੀ ਲਾਉਣੀ ਆ, ਪੈਰ ਪੈਰ ਦੀ ਵੀ ਲਾ ਸਕਦੇ ਹੋ। ਜੇ ਤੁਸੀਂ ਵੱਧ ਲਾਉਣੀ ਆ ਤਾਂ ਤੁਸੀਂ ਵੱਧ ਵੀ ਲਾ ਸਕਦੇ ਹੋ। ਕਈ ਵਾਰ ਕੀ ਹੁੰਦਾ, ਆਪਣੇ ਕੋਲ ਨਾ ਆਹ ਚੀਜ਼ ਜਦੋਂ ਆਪਾਂ ਕੱਪੜਾ ਧੋਣੇ ਆ, ਆਹ ਚੀਜ਼ ਨਿਕਲਣ ਲੱਗ ਜਾਂਦੀ ਹੈ, ਫੋਲਡ ਹੋਣ ਲੱਗ ਜਾਂਦੀ ਹੈ। ਇਹਦੇ ਉੱਪਰ ਇੱਕ ਇੱਕ ਸਿਲਾਈ ਲਾ ਹੀ ਲਓ। ਸਿਲਾਈ ਪੂਰੀ ਫਿਨਿਸ਼ਿੰਗ ਨਾਲ ਲਾਓ, ਜਿਹੜੀ ਕਿ ਆਪਾਂ ਨੂੰ ਬਾਅਦ 'ਚ ਪੱਟਣ ਦੀ ਲੋੜ ਨਾ ਪਵੇ। ਇੱਕ ਵਾਰ ਇਹਦੇ ਉੱਪਰ ਸਿਲਾਈ ਲੱਗ ਗਈ, ਹੁਣ ਇਹਨੂੰ ਆਪਾਂ ਕਿਵੇਂ ਕਰਨਾ, ਐਵੇਂ ਫੇਰ ਫੋਲਡ ਕਰਨਾ।
ਆਹ ਦੇਖੋ, ਡਬਲ ਫੋਲਡ ਆਪਾਂ ਕੱਪੜਾ ਕਰਕੇ ਰੱਖਿਆ ਹੋਇਆ, ਉਵੇਂ ਇਹਦੇ ਉੱਪਰ ਸਿਲਾਈ ਲਾ ਦੇਣੀ ਆ। ਆਪਾਂ ਨੂੰ ਪਤਾ ਹੀ ਹੁੰਦਾ ਨਾ ਵੀ ਇੱਥੋਂ ਬੁਕਰਮ ਸਟਾਰਟ ਹੁੰਦੀ ਆ। ਇਹ ਜਿਹੜੀ ਆਪਾਂ ਸਿਲਾਈ ਲਾਉਣੀ ਆ, ਇਹ ਆਪਾਂ ਬੁਕਰਮ ਦੇ ਉੱਪਰ ਨਹੀਂ ਲਾਉਣੀ, ਜਮਾਂ ਹੀ ਬੁਕਰਮ ਦੇ ਨਾਲ ਨਾਲ ਲਾਉਣੀ ਆ। ਜੇ ਇਹ ਸਿਲਾਈ ਆਪਣੀ ਬੁਕਰਮ ਦੇ ਉੱਪਰ ਲੱਗ ਗਈ, ਫਿਰ ਕਾਲਰ ਦੀ ਫਿਨਿਸ਼ਿੰਗ ਨਹੀਂ ਆਉਂਦੀ। ਉਵੇਂ ਆਪਾਂ ਖੂੰਜੇ ਬਣਾਉਣੇ ਆ, ਜਿਵੇਂ ਆਪਾਂ ਕਟਿੰਗ ਕੀਤੀ ਸੀਗੀ ਇਹਦੀ। ਹੁਣ ਅੱਧਾ ਅੱਧਾ ਇੰਚ ਕੱਪੜਾ ਨਾਲ ਛੱਡ ਕੇ ਬਾਕੀ ਆਪਾਂ ਸਾਰੇ ਦੀ ਕਟਿੰਗ ਕਰ ਦਾਂਗੇ। ਆ ਵੀ ਇੱਧਰ ਵੀ ਜਿਹੜਾ ਕੱਪੜਾ ਹੈਗਾ ਅੱਧਾ ਅੱਧਾ ਇੰਚ ਨਾਲ ਛੱਡ ਕੇ ਇੱਧਰ ਵੀ ਐਵੇਂ ਹੀ ਕਰਾਂਗੇ ਆਪਾਂ। ਜਿੰਨਾ ਜਿੰਨਾ ਕੁ ਆਪਾਂ ਨੂੰ ਸਿਲਾਈ 'ਚ ਚਾਹੀਦਾ ਓਨਾ ਓਨਾ ਕੱਪੜਾ ਆਪਾਂ ਨਾਲ ਛੱਡ ਕੇ ਬਾਕੀ ਸਾਰੇ ਦੀ ਕਟਿੰਗ ਕਰ ਲਾਂਗੇ ਆਪਾਂ। ਜੇ ਕੱਪੜਾ ਵੱਧ ਰਹਿ ਜੇ ਤਾਂ ਵੀ ਪ੍ਰੋਬਲਮ ਪੈਂਦੀ ਹੈ, ਜੇ ਕੱਪੜਾ ਘੱਟ ਰਹਿ ਜੇ ਤਾਂ ਵੀ ਪ੍ਰੋਬਲਮ ਪੈਂਦੀ ਹੈ, ਤਾਂ ਇਸ ਕਰਕੇ ਅੱਧਾ ਅੱਧਾ ਇੰਚ। ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਨ ਵੇਲੇ ਇਹਦੀ ਆਹ ਚੁੰਝ ਬਣਾਉਣੀ ਜ਼ਰੂਰੀ ਹੁੰਦੀ ਆ। ਜੇ ਤਾਂ ਤੁਸੀਂ ਧਾਗੇ ਨਾਲ ਬਣਾਉਣੀ ਆ ਧਾਗੇ ਨਾਲ, ਨਹੀਂ ਮੇਰੇ ਕੋਲ ਤਾਂ ਸਿੱਧਾ ਹੀ ਕੰਮ ਹੁੰਦਾ, ਪੇਚਕਸ ਹੁੰਦਾ ਜਾਂ ਕੈਂਚੀ ਦੀ ਨੋਕ ਹੁੰਦੀ ਆ, ਉਹਦੇ ਨਾਲ ਚੁੰਝ ਵਧੀਆ ਬਣ ਜਾਂਦੀ ਆ। ਆਹ ਦੇਖੋ, ਇੱਧਰਲੀ ਕਰਕੇ ਦਿਖਾਉਣੀ ਆ ਮੈਂ। ਆਹ ਦੇਖੋ, ਵਧੀਆ ਬਣ ਗਈ ਨਾ ਚੁੰਝ। ਹੁਣ ਤੁਸੀਂ ਇਹਦੇ ਉੱਪਰ ਇੱਕ ਇੱਕ ਸਿਲਾਈ ਹੋਰ ਲਾ ਲਿਓ ਜੇ ਤੁਹਾਡਾ ਮਨ ਕਰਦਾ ਤਾਂ। ਮੇਰਾ ਮਨ ਕਰਦਾ ਵੀ ਮੈਂ ਇੱਕ ਇੱਕ ਸਿਲਾਈ ਹੋਰ ਲਾਵਾਂ ਜਾਂ ਨਾ ਲਾਵਾਂ, ਚੱਲ ਲਾ ਹੀ ਲੈਂਦੇ ਹਾਂ। ਪੈਰ ਪੈਰ 'ਤੇ ਲਾ ਲਿਓ। ਹੁਣ ਆਪਾਂ ਇਹ ਅਟੈਚ ਕਿਵੇਂ ਕਰਨਾ, ਹੁਣ ਇਹਨੂੰ ਐਵੇਂ ਕਰ ਲਓ, ਠੀਕ ਹੈ। ਇਹਦਾ ਦੇਖੋ ਵਿਚਾਲਾ ਕਿੱਥੇ ਆ ਰਿਹਾ, ਆਹ ਥਾਂ 'ਤੇ ਇਹਦਾ ਵਿਚਾਲਾ ਆ ਰਿਹਾ ਨਾ, ਇੱਥੇ ਆਪਾਂ ਕੱਟ ਪਾ ਲਓ। ਤੇ ਹੁਣ ਆਪਾਂ ਚੱਕਣਾ ਕਮੀਜ਼। ਕਮੀਜ਼ ਦਾ ਵੀ ਆਪਾਂ ਦੇਖੋ ਵਿਚਾਲਾ ਕਿੱਥੇ ਆ ਰਿਹਾ, ਜਿਵੇਂ ਹੁਣ ਆਹ ਚੀਜ਼ ਦਾ ਵਿਚਾਲਾ ਆ ਰਿਹਾ ਨਾ, ਇੱਥੇ ਵੀ ਆਪਾਂ ਕੱਟ ਪਾ ਲਓ ਐਂ ਕਰਕੇ। ਹੁਣ ਇਹ ਲਾਉਣਾ ਕਿਵੇਂ ਆਪਾਂ, ਠੀਕ ਹੈ। ਹੁਣ ਆਪਾਂ ਰੱਖਣਾ ਪੁੱਠਾ ਪਾਸਾ ਇੱਥੇ ਤੇ ਐਸ ਲੋਟ ਲਾਉਣਾ, ਜਿਹੜਾ ਕਿ ਕਲਰ ਆਪਣੇ ਵਾਲੀ ਸਾਈਡ ਸਿੱਧਾ ਆ ਜੇ। ਹੁਣ ਆਪਾਂ ਇਹਨੂੰ ਮਿਲਾ ਕੇ ਇੱਥੇ ਸਿਲਾਈ ਲਾ ਦਾਂਗੇ। ਪਹਿਲਾਂ ਕੱਟ ਨਾਲ ਕੱਟ ਮਿਲਾ ਕੇ ਦੇਖਾਂਗੇ ਵੀ ਆਪਣਾ ਕਲਰ ਪੂਰਾ ਆ ਰਿਹਾ, ਕਿਤੇ ਵੱਧ ਘੱਟ ਤਾਂ ਨਹੀਂ ਰਹਿ ਗਿਆ, ਹੋਰ ਕਿਤੇ ਆਪਣੀ ਮਿਹਨਤ 'ਚ ਪਾਣੀ ਪੈ ਜੇ। ਨਹੀਂ, ਆਪਣਾ ਕਲਰ ਪੂਰਾ ਪੂਰਾ ਆ ਰਿਹਾ, ਜਮਾਂ ਸਹੀ, ਕਿਸੇ ਪਾਸੇ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ, ਠੀਕ ਹੈ। ਆ ਦੇਖੋ, ਆਪਾਂ ਇਹਨੂੰ ਐਂ ਧਰ ਕੇ ਇੱਥੋਂ ਪੁੱਠਾ ਪਾਸਾ ਕਮੀਜ਼ ਦਾ ਸਿੱਧਾ ਇਹਦੇ ਉੱਪਰ ਕਾਲਰ ਧਰ ਕੇ ਆਪਾਂ ਸਿਲਾਈ ਲਾਉਣੀ ਸ਼ੁਰੂ ਕਰ ਦਾਂਗੇ। ਇੱਕ ਵਾਰ ਪੂਰਾ ਧਿਆਨ ਨਾਲ ਧਰੋ, ਕਿਉਂਕਿ ਇਹ ਖੁੰਝੇ ਹੁੰਦੇ ਆ ਨਾ ਜਿਹੜੇ ਦੋਨੇ, ਇਹ ਜਮਾਂ ਸਹੀ ਆਉਣੇ ਜ਼ਰੂਰੀ ਹੁੰਦੇ ਆ। ਕਿਤੇ ਇਹ ਨਾ ਹੋਵੇ ਕਾਲਰ ਵਾਲਾ ਖੁੰਝਾ ਆਪਣਾ ਅਲੱਗ ਫਿਰਦੀ ਹੋਵੇ ਕੰਨੀ ਤੇ ਕਮੀਜ਼ ਦਾ ਆਪਣਾ ਅਲੱਗ ਫਿਰਦਾ ਹੋਵੇ, ਫਿਰ ਉਹ ਫਿਨਿਸ਼ਿੰਗ ਨਹੀਂ ਆਉਂਦੀ। ਉਸ ਤੋਂ ਬਾਅਦ ਇਹਨੂੰ ਆਪਾਂ ਐਂ ਕਰਕੇ ਖੋਲ੍ਹ ਲਵਾਂਗੇ।
ਆਪਣਾ ਸਾਰੇ ਕੱਟ ਇੱਕ ਦੂਸਰੇ ਨਾਲ ਮੈਚ ਕਰ ਰਹੇ ਆ। ਬਸ ਇਹੀ ਹੁੰਦੀ ਹੈ ਕਾਲਰ ਦੇ ਵਿੱਚ ਵੀ ਆਪਣੇ ਕੱਟ ਮੈਚ ਕਰਦੇ ਹੋਣੇ ਚਾਹੀਦੇ। ਨਹੀਂ ਪਤਾ ਕੀ ਹੁੰਦਾ, ਨਹੀਂ ਵਿੱਚ ਬਲ ਪੈ ਜਾਂਦਾ, ਮਤਲਬ ਕਿ ਚੁੰਨਟ ਬਣ ਜਾਂਦੀ ਹੈ ਉਹਦੇ ਵਿੱਚ। ਆ ਦੇਖੋ, ਇਹ ਹੈਗਾ ਆਪਣਾ ਕੁੜਤਾ ਹਾਈ ਨੈਕ ਵਾਲਾ, ਇਹਦੇ ਉੱਪਰ ਆਪਾਂ ਕੋਟ ਕਾਲਰ ਲਾਏ ਨੇ। ਦੇਖੋ ਤੁਸੀਂ, ਦੋਨੇ ਪਾਸੇ ਬੈਕ ਐਂਡ ਫਰੰਟ ਬਹੁਤ ਹੀ ਫਿਨਿਸ਼ਿੰਗ ਨਾਲ ਕੰਮ ਹੋਇਆ ਵਾ। ਜੇ ਤੁਸੀਂ ਵੀ ਇਹਨੂੰ ਲਾਉਣਾ ਚਾਹੁੰਦੇ ਹੋ ਤਾਂ ਅੱਗੇ ਜਾ ਕੇ ਸਾਰੀ ਵੀਡੀਓ ਜ਼ਰੂਰ ਦੇਖਿਓ।